ਕਿ ਸਾਡੀ ਦੁਕਾਨ ਦਾ ਇੱਕ ਅਸੂਲ ਜਿਹੜਾ ਹੈ, ਉਹ ਸ਼ੁਰੂ ਤੋਂ ਰਿਹਾ ਹੈ ਔਰ ਹਜੇ ਵੀ ਹੈ, ਆਪਾਂ ਕਿਸੇ ਪੇਂਟਰ ਨੂੰ, ਕਿਸੇ ਕੰਟਰੈਕਟਰ ਨੂੰ ਕੋਈ ਕਮਿਸ਼ਨ ਨਹੀਂ ਦਿੰਦੇ, ਆਪਾਂ ਡਾਇਰੈਕਟ ਕਸਟਮਰ ਨਾਲ ਡੀਲ ਕਰਦੇ ਹੈਗੇ। ਅੱਜ Nerolac paint ਨੇ ਸਾਨੂੰ ਆਥੋਰਾਈਜ਼ਡ ਡੀਲਰ, ਨੈਕਸਟ ਜੈਨ ਡੀਲਰ ਬਣਾ ਦਿੱਤਾ ਹੋਇਆ ਵਾ, ਜਿਹੜਾ ਕਿ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਇਕਲੌਤੇ ਡੀਲਰ ਹੈ ਜਿਹੜੇ ਨੈਕਸਟ ਜੈਨ ਪ੍ਰੋਡਕਟ ਨੂੰ ਡੀਲ ਕਰਦੇ ਹੈ।
ਸਰ, ਕਈ ਵਾਰ ਇਦਾਂ ਹੁੰਦਾ ਕਿ ਲੈਂਟਰ ਸਿਮਦਾ ਆ, ਪਾਣੀ ਦੀ ਕਾਫੀ ਲੀਕੇਜ ਹੁੰਦੀ ਹੈ, ਉਹਦੇ ਲਈ ਵੀ ਤੁਹਾਡੇ ਕੋਲ ਕੋਈ ਸੋਲੂਸ਼ਨ ਹੈ?
ਇਸ ਤੋਂ ਇਲਾਵਾ ਜਿਹੜੇ ਸਾਡੇ ਵਾਟਰਪ੍ਰੂਫਿੰਗ ਪ੍ਰੋਡਕਟ ਜਿਹੜੇ ਆਪਾਂ ਛੱਤਾਂ ਦੇ ਉੱਤੇ ਇਸਤੇਮਾਲ ਕਰਦੇ ਹਾਂ, ਜੇ ਸਾਡੇ ਕੋਲ ਕੋਈ ਕਸਟਮਰ ਆ ਕੇ ਡਿਮਾਂਡ ਕਰਦਾ ਹੈ ਕਿ ਉਹਨੂੰ ਆਪਣੇ ਛੱਤ ਦੇ ਉੱਪਰ ਸਵਿਮਿੰਗ ਪੂਲ ਵੀ ਬਣਾਉਣਾ ਹੈ, ਆਪਾਂ ਉਹਦੇ ਛੱਤ ਦੇ ਉੱਪਰ ਸਵਿਮਿੰਗ ਪੂਲ ਵੀ ਰੈਡੀ ਕਰਕੇ ਦਿੰਦੇ ਹਾਂ। ਉਹਦੇ ਵਾਸਤੇ ਵੀ ਸਾਡੇ ਕੋਲ ਪ੍ਰੋਡਕਟਸ ਅਵੇਲੇਬਲ ਹੈਗੇ ਆ। ਇਹਦਾ ਬੈਨੀਫਿਟ ਲੋਕਾਂ ਨੂੰ ਅੱਛੇ ਪ੍ਰੋਡਕਟ ਆਪਣੇ paint ਦੇ ਵਿੱਚ ਸੈਗਮੈਂਟ ਦੇ ਤੋਂ ਬੈਸਟ ਕੁਆਲਿਟੀ ਦੇ paint ਘੱਟ ਰੇਟ ਦੇ ਵਿੱਚ ਪ੍ਰੋਵਾਈਡ ਕਰ ਸਕਦੇ ਹੈਗੇ ਆ।
ਤੁਸੀਂ ਦੇਖ ਰਹੇ ਹੋ PUBLIC SPOT NEWS, ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ dasuya ਦੇ Shambhu Hardware Store ਦੇ ਵਿੱਚ, ਜੋ ਕਿ ਸ਼ਿਵਜੀ ਮਹਾਰਾਜ ਜੀ ਦੀ ਮੂਰਤੀ ਦੇ ਬਿਲਕੁਲ ਨਜ਼ਦੀਕ ਹਾਜੀਪੁਰ ਚੌਂਕ, ਜੀਟੀ ਰੋਡ, dasuya ਵਿਖੇ ਸਥਿਤ ਹੈ। Nerolac ਸ਼ੋਰੂਮ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਬਿਲਡਿੰਗ ਨੂੰ paint ਕਰਨ ਲਈ Nerolac ਦੀ putty, primer, interior exterior paint, ਯਾਨੀ ਕਿ ਘਰ ਦੇ ਅੰਦਰ ਬਾਹਰ paint ਕਰਨ ਲਈ ਵੁੱਡ ਪਾਲਿਸ਼, ਵਾਟਰਪ੍ਰੂਫਿੰਗ ਦੀ ਕੰਪਲੀਟ ਰੇਂਜ, ਆਟੋ paint ਤੇ ਡੈਕੋ paint ਮਿਲਦਾ ਹੈ। Shambhu Hardware Store ਦੇ ਵਿੱਚ ਤੁਹਾਨੂੰ Nerolac paint ਦੇ ਇਲਾਵਾ paint ਕਰਨ ਦੇ ਲਈ ਟੂਲਸ ਤੇ ਐਕਸੈਸਰੀਜ਼ ਵੀ ਮਿਲਦੀਆਂ ਹੈ, ਜਿਵੇਂ ਕਿ ਰੋਲਰ, ਸਪਰੇ ਗਨਸ, ਬ੍ਰਸ਼, ਰੇਗਮਰ ਆਦਿ ਸਮਾਨ ਮਿਲਦਾ ਹੈ। ਸੋ ਅਗਰ ਤੁਹਾਨੂੰ ਵੀ paint ਜਾਂ ਫਿਰ ਟੂਲਸ ਤੇ ਐਕਸੈਸਰੀਜ਼ ਦੀ ਲੋੜ ਹੈ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Shambhu Hardware Store, ਜੋ ਕਿ ਸ਼ਿਵਜੀ ਮਹਾਰਾਜ ਦੀ ਮੂਰਤੀ ਦੇ ਬਿਲਕੁਲ ਨਜ਼ਦੀਕ ਹਾਜੀਪੁਰ ਚੌਂਕ, ਜੀਟੀ ਰੋਡ, dasuya ਵਿਖੇ ਸਥਿਤ ਹੈ। ਤੇ ਆਓ ਅਸੀਂ ਗੱਲ ਕਰਦੇ ਹਾਂ Shambhu Hardware Store ਦੇ ਓਨਰ ਅਸ਼ਵਨੀ ਕੁਮਾਰ ਤੇ ਉਹਨਾਂ ਦੇ ਬੇਟੇ ਪਾਰਸ ਜੀ ਦੇ ਨਾਲ, ਤੇ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਨੇ ਇਹ ਬਿਜ਼ਨਸ ਕਦੋਂ ਤੋਂ ਸਟਾਰਟਅਪ ਕੀਤਾ ਹੈ। ਹਾਂਜੀ ਸਰ।
ਪਹਿਲਾਂ ਤਾਂ ਸਾਰੇ ਇਲਾਕਾ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਸਾਨੂੰ Nerolac paint ਦੇ ਨਾਲ ਜੁੜੇ ਹੋਏ 10 ਸਾਲ ਤੋਂ ਉੱਪਰ ਹੋ ਚੁੱਕੇ ਹੋਏ ਹੈ। Shambhu Hardware Store firm ਨੂੰ ਆਪਾਂ 1992-93 ਤੋਂ ਚਲਾ ਰਹੇ ਹੈਗੇ ਆ, ਪਲੱਸ 2014 ਤੋਂ ਆਪਾਂ Nerolac paint ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ ਸੀਗਾ। ਅੱਜ Nerolac paint ਨੇ ਸਾਨੂੰ ਆਥੋਰਾਈਜ਼ਡ ਡੀਲਰ, ਨੈਕਸਟ ਜੈਨ ਡੀਲਰ ਬਣਾ ਦਿੱਤਾ ਹੋਇਆ ਵਾ, ਜਿਹੜਾ ਕਿ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਇਕਲੌਤੇ ਡੀਲਰ ਹੈ ਜਿਹੜੇ ਨੈਕਸਟ ਜੈਨ ਪ੍ਰੋਡਕਟ ਨੂੰ ਡੀਲ ਕਰਦੇ ਹੈ। ਇਹਦਾ ਬੈਨੀਫਿਟ ਲੋਕਾਂ ਨੂੰ ਅੱਛੇ ਪ੍ਰੋਡਕਟ ਆਪਣੇ paint ਦੇ ਵਿੱਚ ਸੈਗਮੈਂਟ ਦੇ ਤੋਂ ਬੈਸਟ ਕੁਆਲਿਟੀ ਦੇ paint ਘੱਟ ਰੇਟ ਦੇ ਵਿੱਚ ਪ੍ਰੋਵਾਈਡ ਕਰ ਸਕਦੇ ਹੈਗੇ ਆ।
ਸਰ, ਸਾਡੇ ਪਲੀਜ਼ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਕਿਹੜਾ ਕਿਹੜਾ paint ਕਿੱਥੇ ਕਿੱਥੇ ਯੂਜ਼ ਕਰਨਾ ਚਾਹੀਦਾ। ਐਕਚੁਅਲ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ paint ਕਿੱਥੇ ਯੂਜ਼ ਕਰਨਾ ਚਾਹੀਦਾ।
ਮੈਮ, ਬਹੁਤ ਵਧੀਆ ਕੁਐਸਚਨ ਤੁਹਾਡਾ ਸੀਗਾ। ਵਾਕਈ ਗੱਲ ਸਹੀ ਹੈ ਕਿ ਸਾਡੇ ਇਸ ਇਲਾਕੇ ਦੇ ਵਿੱਚ ਜਿਹੜੇ ਪਬਲਿਕ ਆਂਦੀ ਹੈਗੀ ਹੈ, ਉਹ ਸਿਰਫ ਐਕਸਟੀਰੀਅਰ paint ਮੰਗਦੀ ਹੈਗੀ ਹੈ ਔਰ ਉਹਨੂੰ ਹੀ ਅੰਦਰ ਔਰ ਬਾਹਰ ਇਸਤੇਮਾਲ ਕਰਦੀ ਹੈ। ਸਾਡੀ ਇੱਥੇ ਕੋਸ਼ਿਸ਼ ਰਹਿੰਦੀ ਹੈ ਕਿ ਆਪਾਂ ਹਰ ਕਸਟਮਰ ਨੂੰ ਗਾਈਡ ਕਰੀਏ ਕਿ ਅੰਦਰ ਵਾਲਾ paint ਅੰਦਰ ਇਸਤੇਮਾਲ ਕਰੋ ਤੇ ਬਾਹਰ ਵਾਲਾ paint ਬਾਹਰ ਇਸਤੇਮਾਲ ਕਰੋ। ਇਹਦੇ ਵਿੱਚ 8 ਤੋਂ ਲੈ ਕੇ 10 ਕੈਟਾਗਰੀ ਸਾਡੇ ਕੋਲ ਇੰਟੀਰੀਅਰ paint ਦੀ ਹੈ ਤੇ 10 ਹੀ ਕੈਟਾਗਰੀ ਸਾਡੇ ਕੋਲ ਐਕਸਟੀਰੀਅਰ paint ਦੀ ਹੈ। ਉਸ ਤੋਂ ਇਲਾਵਾ ਸਾਡੇ ਕੋਲ ਵਾਟਰਪ੍ਰੂਫਿੰਗ ਪ੍ਰੋਡਕਟ ਦੀ ਰੇਂਜ ਪੂਰੀ ਹੈਗੀ ਹੈ, ਜਿਹੜੀ ਕਿ ਘਰਾਂ ਦੀ ਛੱਤਾਂ ਦੀ ਲੀਕੇਜ ਵਗੈਰਾ ਲੋਕਾਂ ਦੀ ਅੱਜਕੱਲ ਹੁੰਦੀ ਹੈ, ਬਰਸਾਤਾਂ ਦੇ ਦਿਨਾਂ ਦੇ ਵਿੱਚ ਬਹੁਤ ਕਾਮਨ ਪ੍ਰੋਬਲਮ ਹੋ ਗਈ ਹੋਈ ਹੈ, ਉਸ ਚੀਜ਼ ਨੂੰ ਆਪਾਂ ਦਰੁਸਤ ਕਰਦੇ ਹੈਗੇ ਆ। ਉਸ ਤੋਂ ਇਲਾਵਾ ਵੁੱਡ ਕੋਟਿੰਗ ਦੀ ਰੇਂਜ, ਪਾਲਿਸ਼ ਦਾ ਆਂਦਾ ਹੈਗਾ ਵਾ, ਪੀਯੂ ਪਾਲਿਸ਼ ਹੋ ਗਈ, ਮੈਲਾਮਾਈਨ ਪਾਲਿਸ਼ ਹੋ ਗਈ, ਸੈਂਡਿੰਗ ਸੀਲਰ ਵਾਲੀ ਪਾਲਿਸ਼, ਹੱਥ ਵਾਲੀ ਪਾਲਿਸ਼ ਜਿਹਨੂੰ ਕਹਿੰਦੇ ਸੀਗੇ ਪਹਿਲਾਂ, ਉਹ ਸਾਰੀ ਰੇਂਜ ਕੰਪਲੀਟ ਆਪਾਂ ਇਸਤੇਮਾਲ ਕਰਦੇ ਹੈਗੇ ਇੱਥੇ ਸ਼ਾਪ ਤੇ।
ਸਰ, ਕਈ ਵਾਰ ਇਦਾਂ ਹੁੰਦਾ ਕਿ ਲੈਂਟਰ ਸਿਮਦਾ ਆ, ਪਾਣੀ ਦੀ ਕਾਫੀ ਲੀਕੇਜ ਹੁੰਦੀ ਹੈ, ਉਹਦੇ ਲਈ ਵੀ ਤੁਹਾਡੇ ਕੋਲ ਕੋਈ ਸੋਲੂਸ਼ਨ ਹੈ?
ਜੀ ਮੈਮ, ਬਿਲਕੁਲ, ਉਹਦੇ ਵਾਸਤੇ ਵੀ ਸਾਡੇ ਕੋਲ ਸੋਲੂਸ਼ਨ ਹੈ। Nerolac ਪਰਮਾ ਦੀ ਇੱਕ ਰੇਂਜ ਸਾਡੇ ਕੋਲ ਪ੍ਰੋਪਰ ਆਂਦੀ ਹੈ, ਜਿਹੜੀ ਕਿ ਛੱਤਾਂ ਦੀ ਵਾਟਰਪ੍ਰੂਫਿੰਗ ਨੂੰ ਆਪਾਂ ਹੱਲ ਕਰਦੇ ਹੈਗੇ ਆ, ਜਿਹਦੇ ਵਿੱਚ ਲੈਂਟਰ ਦੇ ਵਿੱਚ ਲੀਕੇਜ ਹੁੰਦੀ ਹੈ। ਲੋਕੀ ਕੁਝ ਗਲਤੀ ਕਰਦੇ ਹੈ, ਘਰਾਂ ਦੇ ਉੱਪਰ ਵੈਟਰੀਫਾਈਂਗ ਟਾਈਲ ਜਾਂ ਸੈਰਾਮਿਕ ਟਾਈਲਸ ਲਗਵਾ ਲੈਂਦੇ ਹੈਗੇ ਆ। ਕੁਝ ਟਾਈਮ ਬਾਅਦ ਉਹਨਾਂ ਦੇ ਜੁਆਇੰਟ ਖੁੱਲ ਜਾਂਦੇ ਆ, ਐਪੋਕਸੀ ਖੁੱਲਣ ਦੇ ਕਰਕੇ ਪਾਣੀ ਅੰਦਰ ਜਾਂਦਾ ਹੈ ਔਰ ਛੱਤਾਂ ਦੀ ਲੀਕੇਜ ਸ਼ੁਰੂ ਹੋ ਜਾਂਦੀ ਹੈਗੀ ਹੈ। ਆਪਾਂ ਉਸ ਚੀਜ਼ ਨੂੰ ਪਰਮਨੈਂਟਲੀ ਫਿਲ ਕਰ ਦਿੰਨੇ ਹੈਗੇ ਆ ਆਪਣੇ ਕੁਝ ਕੈਮੀਕਲਸ Nerolac ਦੇ ਜਿਹੜੇ ਯੂਜ਼ ਕਰਦੇ ਹੈਗੇ ਆ ਤੇ ਪਾਣੀ ਦੀ ਸਮੱਸਿਆ ਦਾ ਪਰਮਨੈਂਟ ਹੱਲ ਕਰ ਦਿੰਨੇ ਹੈਗੇ ਆ। ਇਸ ਤੋਂ ਇਲਾਵਾ ਜਿਹੜੇ ਸਾਡੇ ਵਾਟਰਪ੍ਰੂਫਿੰਗ ਪ੍ਰੋਡਕਟ ਜਿਹੜੇ ਆਪਾਂ ਛੱਤਾਂ ਦੇ ਉੱਤੇ ਇਸਤੇਮਾਲ ਕਰਦੇ ਹਾਂ, ਜੇ ਸਾਡੇ ਕੋਲ ਕੋਈ ਕਸਟਮਰ ਆ ਕੇ ਡਿਮਾਂਡ ਕਰਦਾ ਹੈ ਕਿ ਉਹਨੂੰ ਆਪਣੇ ਛੱਤ ਦੇ ਉੱਪਰ ਸਵਿਮਿੰਗ ਪੂਲ ਵੀ ਬਣਾਉਣਾ ਹੈ, ਆਪਾਂ ਉਹਦੇ ਛੱਤ ਦੇ ਉੱਪਰ ਸਵਿਮਿੰਗ ਪੂਲ ਵੀ ਰੈਡੀ ਕਰਕੇ ਦਿੰਨੇ ਹਾਂ। ਉਹਦੇ ਵਾਸਤੇ ਵੀ ਸਾਡੇ ਕੋਲ ਪ੍ਰੋਡਕਟਸ ਅਵੇਲੇਬਲ ਹੈਗੇ ਆ। ਆਪਾਂ ਇੱਥੇ ਹਰ ਕਸਟਮਰ ਨੂੰ ਤਕਰੀਬਨ ਸਮਝਾ ਕੇ ਭੇਜਦੇ ਹਾਂ ਕਿ ਇੰਟੀਰੀਅਰ ਔਰ ਐਕਸਟੀਰੀਅਰ ਪ੍ਰੋਡਕਟ ਅਲੱਗ-ਅਲੱਗ ਕੈਟਾਗਰੀਜ਼ ਆਉਂਦੀਆਂ ਨੇ। ਸਾਡੇ ਕੋਲ ਬਹੁਤ ਸਾਰੇ ਕਸਟਮਰ ਆਉਂਦੇ ਆ ਜਿਹੜੇ ਸਿਰਫ ਐਕਸਟੀਰੀਅਰ ਪ੍ਰੋਡਕਟ ਦਾ ਨਾਮ ਸੁਣਦੇ ਹੈ, ਉਹ ਸੁਣ ਕੇ ਆ ਕੇ ਸਾਡੇ ਕੋਲ ਡਿਮਾਂਡ ਕਰਦੇ ਕਿ ਸਾਨੂੰ ਆਹ paint ਦੇ ਦਿਓ। ਬਟ ਆਪਾਂ ਉਹਨੂੰ ਸਮਝਾਉਂਦੇ ਹਾਂ ਕਿ ਇੰਟੀਰੀਅਰ ਜਿਹੜਾ ਅੰਦਰ ਕਰਨ ਵਾਲਾ paint ਹੈ, ਉਸ paint ਦੀ ਐਵਰੇਜ ਜ਼ਿਆਦਾ ਹੁੰਦੀ ਹੈ, ਉਹਨੂੰ ਅੰਦਰ ਇਸਤੇਮਾਲ ਕਰੋ ਔਰ ਬਾਹਰ ਸਾਨੂੰ ਟਫ paint ਚਾਹੀਦਾ ਹੁੰਦਾ ਹੈ ਜਿਹੜਾ ਧੁੱਪ, ਮੀਂਹ, ਕਣੀ, ਧੁੰਦ ਇਹਨਾਂ ਸਾਰਿਆਂ ਤੋਂ ਬਚਾਅ ਕਰ ਸਕੇ। ਤੇ ਐਕਸਟੀਰੀਅਰ paint ਦੀ ਟਫਨੈਸ ਜ਼ਿਆਦਾ ਹੁੰਦੀ ਹੈ, ਐਵਰੇਜ ਘੱਟ ਹੁੰਦੀ ਹੈ। ਕਸਟਮਰ ਦਾ ਕਾਸਟ ਬਹੁਤ ਜ਼ਿਆਦਾ ਬਚਦੀ ਹੈ ਜਦੋਂ ਅੰਦਰ ਵਾਲਾ paint ਅੰਦਰ ਲਗਾਉਂਦਾ ਹੈ ਔਰ ਬਾਹਰ ਵਾਲਾ paint ਬਾਹਰ ਲਗਾਉਂਦਾ ਹੈ। ਸੋ ਇਸ ਚੀਜ਼ ਨੂੰ ਆਪਾਂ ਜ਼ਰੂਰ ਕਸਟਮਰ ਨੂੰ ਗਾਈਡ ਕਰਦੇ ਹਾਂ। ਪਲੱਸ ਉਸ ਤੋਂ ਇਲਾਵਾ ਵਾਟਰਪ੍ਰੂਫਿੰਗ ਦੀ ਜਿਹੜੀ ਰੇਂਜ ਸਾਡੀ ਆਉਂਦੀ ਹੈ, ਉਸ ਚੀਜ਼ ਬਾਰੇ ਕਸਟਮਰ ਨੂੰ ਸਮਝਾਉਂਦੇ ਹਾਂ। ਸਾਡੇ ਕੋਲ ਪਾਲਿਸ਼ ਤਿੰਨ ਤਰ੍ਹਾਂ ਦੀ ਆਉਂਦੀ ਹੈ, ਉਹਦੇ ਬਾਰੇ ਆਪਾਂ ਕਸਟਮਰ ਨੂੰ ਗਾਈਡ ਕਰਕੇ ਦਿੰਦੇ ਹਾਂ ਕਿ ਤੁਹਾਨੂੰ ਆਪਣੇ ਘਰ ਦੇ ਵਿੱਚ ਕਿਹੜੀ ਪਾਲਿਸ਼ ਕਰਨੀ ਚਾਹੀਦੀ ਹੈਗੀ ਹੈ ਜੀ।
ਤੇ ਸਰ, ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰੇ ਦਰਸ਼ਕਾਂ ਨੂੰ ਸਿਰਫ ਇੱਕ ਅਪੀਲ ਕਰਨਾ ਚਾਹੂੰਗਾ ਕਿ ਇੱਕ ਵਾਰੀ ਜ਼ਰੂਰ ਸ਼ਾਪ ਤੇ ਆ ਕੇ ਵਿਜ਼ਿਟ ਕਰੋ, ਸਾਡੇ ਪ੍ਰਾਈਸਿੰਗ ਚੈੱਕ ਕਰੋ, ਸਾਡੀ ਕੁਆਲਿਟੀ ਚੈੱਕ ਕਰੋ। ਤੁਹਾਨੂੰ ਸੈਟੀਸਫਾਈ ਕਰਕੇ ਭੇਜਾਂਗੇ, ਕਿਸੇ ਨੂੰ ਨਿਰਾਸ਼ ਕਰਕੇ ਨਹੀਂ ਭੇਜਾਂਗੇ, ਕਿਉਂਕਿ ਸਾਡੀ ਦੁਕਾਨ ਦਾ ਇੱਕ ਅਸੂਲ ਜਿਹੜਾ ਹੈ ਉਹ ਸ਼ੁਰੂ ਤੋਂ ਰਿਹਾ ਹੈ ਔਰ ਹਜੇ ਵੀ ਹੈ, ਆਪਾਂ ਕਿਸੇ ਪੇਂਟਰ ਨੂੰ, ਕਿਸੇ ਕੰਟਰੈਕਟਰ ਨੂੰ ਕੋਈ ਕਮਿਸ਼ਨ ਨਹੀਂ ਦਿੰਦੇ, ਆਪਾਂ ਡਾਇਰੈਕਟ ਕਸਟਮਰ ਨਾਲ ਡੀਲ ਕਰਦੇ ਹੈਗੇ ਹਾਂ ਜੀ।